ਸਤਖੰਡ ਸ੍ਰੀ ਹਜੂਰ ਸਾਹਿਬ ਦੇ ਵਿੱਚ ਵਾਪਰੀ ਇੱਕ ਅਨੋਖੀ ਘਟਨਾ ਤੋਂ ਆਪ ਜੀ ਨੂੰ ਰੋਬਰੂ ਕਰਵਾਉਣ ਜਾ ਰਹੇ ਹਾਂ ਕਿ ਕਿਵੇਂ ਹਜੂਰ ਸਾਹਿਬ ਦੇ ਵਿੱਚ ਜਦੋਂ ਇੱਕ ਬੱਕਰੇ ਨੂੰ ਛਿਟਕਾਇਆ ਜਾ ਰਿਆ ਸੀ ਤੇ ਉਸੇ ਵਕਤ ਸ਼ਹੀਦਾਂ ਸਿੰਘਾਂ ਦਾ ਪੈਰਾ ਲੱਗ ਗਿਆ ਤੇ ਆ ਉਹ ਬੱਕਰਾ ਆਪਣੇ ਦੋਨਾਂ ਪੈਰਾਂ ਦੇ ਉੱਪਰ ਖੜਾ ਹੋ ਕੇ ਦੁਹਾਈਆਂ ਪਾਉਣ ਲੱਗਿਆ ਤੇ ਉਸ ਨੇ ਰਾਜਵੀਰ ਜਵੰਦਾ ਦੇ ਪੁਨਰ ਜਨਮ ਦੀ ਤਰੀਕ ਵੀ ਦੱਸ ਦਿੱਤੀ ਜੀ ਆਨ ਸਾਧ ਸੰਗਤ ਜੀ ਚਮਤਕਾਰ ਐਸੀ ਧਰਤੀ ਦੇ ਉੱਪਰ ਹੁੰਦੇ ਨੇ ਪਰ ਬਹੁਤ ਸਾਰੇ ਚਮਤਕਾਰ ਇਦਾਂ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਯਕੀਨ ਕਰਨਾ ਬੜਾ ਹੀ ਔਖਾ ਹੋ ਜਾਂਦਾ ਹੈ ਐਦਾਂ ਦਾ ਚਮਤਕਾਰ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ ਵਿੱਚ ਵਾਪਰਿਆ ਉਹ ਚਮਤਕਾਰ ਜਿਸ ਚਮਤਕਾਰ ਦੇ ਬਾਰੇ ਸੁਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਸੋ ਬਨੇਰੀਓ ਵੀਡੀਓ ਦੇ ਅੰਤ ਤੱਕ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਆ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਸੋ ਫਤਿਹ ਜੀ ਸਾਂਝ ਪਾਉਗਾ ਅੱਜ ਕਿ ਆਖੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਅੱਜ ਅਸੀਂ ਇੱਕ ਅਜਿਹੀ ਗੱਲ ਕਰਨੀ ਹੈ ਜੋ ਸ਼ਾਇਦ ਸਾਨੂੰ ਸਾਰਿਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦੇਗੀ ਇਹ ਗੱਲ ਹੈ ਤਖਤ ਸ੍ਰੀ ਹਜੂਰ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਹ ਚਰਨਸ਼ੋਪਾਤ ਧਰਤੀ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉੱਥੇ ਇੱਕ ਖਾਸ ਰੀਤ ਹੈ ਬੱਕਰਾ ਝਟਕਾਉਣ ਦੀ ਜਿਸ ਨੂੰ ਮਹਾ ਪ੍ਰਸ਼ਾਦ ਕਹਿੰਦੇ ਹਨ। ਪਰ ਇਹ ਮੋੜ ਨਹੀਂ ਹੈ, ਟਵਿਸਟ ਇਹ ਹੈ ਕਿ ਇਹ ਸਿਰਫ ਬੱਕਰਾ ਝਟਕਾਉਣਾ ਨਹੀਂ ਬਲਕਿ ਇਤਿਹਾਸ ਨੂੰ ਮੁੜ ਜਿਉਂਦਾ ਵੇਖਣਾ ਹੈ। ਜਦੋਂ ਕੋਈ ਸਿੰਘ ਪੂਰੀ ਤਿਆਰੀ ਦੇ ਨਾਲ ਉੱਥੇ ਬੱਕਰਾ ਝਟਕਾ ਕੇ ਪ੍ਰਸ਼ਾਦ ਬਣਾਉਂਦਾ ਹੈ ਤੇ ਅਸਲ ਵਿੱਚ ਉਹ ਕੀ ਕਰ ਰਿਹਾ ਹੁੰਦਾ ਹੈ ਸਾਨੂੰ ਇਸ ਬਾਰੇ ਸੋਚਣਾ ਜ਼ਰੂਰੀ ਹੈ। ਉਸ ਸਮੇਂ ਸਿਰਫ ਬੱਕਰਾ ਨਹੀਂ ਮਰਦਾ ਉਹ ਆਪਣੇ ਅੰਦਰ ਦਾ ਡਰ ਕਾਇਰਤਾ ਅਤੇ ਆਲਸ ਨੂੰ ਮੰਨਦਾ ਹੈ ਅਤੇ ਜਦੋਂ ਬੱਕਰਾ ਡਰ ਕੇ ਚੀਖਦਾ ਹੈ ਦੁਹਾਈਆਂ ਦਿੰਦਾ ਹੈ ਤਾਂ ਕਈ ਵਾਰ ਸੰਗਤਾਂ ਨੂੰ ਇੰਜ ਲੱਗਦਾ ਹੈ ਜਿਵੇਂ ਪੁਰਾਣੇ ਸ਼ਹੀਦ ਸਿੰਘਾਂ ਦਾ ਪੈਰਾ ਬੋਲ ਰਿਹਾ ਹੋਵੇ ਇਹ ਹੈ ਉਹ ਹੈਰਾਨੀ ਜਦੋਂ ਕੋਲ ਖੜੀ ਸੰਗਤ ਵੀ ਹੈਰਾਨ ਹੋ ਜਾਂਦੀ ਹੈ ਤੇ ਅੱਜ ਵੀ ਉਹ ਪ੍ਰਾਤਨ ਜਜ਼ਬਾ ਜ਼ਿੰਦਾ ਹੈ ਹੁਣ ਆਪਾਂ ਜ਼ਿਕਰ ਕਰਦੇ ਹਾਂ ਰਾਜਵੀਰ ਜਵੰਦਾ ਦੀ ਰਾਜਵੀਰ ਜਵੰਦਾ ਜੋ ਕਿ ਬੀਤੇ ਦਿਨ ਹੀ ਇੱਕ ਭਿਆਨਕ ਐਕਸੀਡੈਂਟ ਦਾ ਸ਼ਿਕਾਰ ਹੋ ਗਏ ਸੀ ਉਸ ਐਕਸੀਡੈਂਟ ਤੋਂ ਬਾਅਦ 11 ਦਿਨ ਵੈਂਟੀਲੇਟਰ ਦੇ ਉੱਪਰ ਪਏ ਰਹੇ ਬਹੁਤ ਲੋਕਾਂ ਨੇ ਅਰਦਾਸਾਂ ਕੀਤੀਆਂ ਬੇਨਤੀਆਂ ਕੀਤੀਆਂ ਸ਼ਾਇਦ ਹੀ ਕਿਸੇ ਧਰਮ ਦਾ ਕੋਈ ਐਸਾ ਵਿਅਕਤੀ ਹੋਵੇਗਾ ਜਿਸ ਨੇ ਰਾਜੀਵ ਜਵੰਦਾ ਦੇ ਲਈ ਅਰਦਾਸ ਨਾ ਕੀਤੀ ਹੋਵੇ ਰਾਜੀਵ ਜਵੰਦਾ ਦੇ ਲਈ ਕੋਈ ਬੇਨਤੀਆਂ ਨਾ ਕੀਤੀਆਂ ਹੁਣ ਰਾਜੀਵ ਜਵੰਦਾ ਦੇ ਲਈ ਕੋਈ ਵੀ ਪਾਠ ਪੂਜਾ ਨਾ ਕੀਤੀ ਹੋਵੇ ਚਾਹੇ ਹਿੰਦੂ ਮਤ ਦਾ ਹੈ ਤਾਂ ਉਸ ਨੇ ਹਵਨ ਕਰਵਾਏ ਨੇ ਪਾਠ ਪੂਜਾ ਕਰਵਾਈਆਂ ਨੇ ਮੁਸਲਮਾਨਾਂ ਨੇ ਨਮਾਜ਼ਾਂ ਪੜ੍ਹੀਆਂ ਨੇ ਤੇ ਆਪਣੇ ਸਿੱਖਾਂ ਨੇ ਤਾਂ ਪਤਾ ਨਹੀਂ ਕਿੰਨੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਬਹੁਤ ਸਾਰੇ ਲੋਕ ਖਫਾ ਵੀ ਨੇ ਉਸ ਪਰਮਪితਾ ਪ੍ਰਮਾਤਮਾ ਕਾਲਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਕਿ ਤੁਸੀਂ ਸਾਡੀ ਅਰਦਾਸ ਨਹੀਂ ਸੁਣੀ ਪਰ ਭਾਣਾ ਸਾਨੂੰ ਮੰਨਣਾ ਪੈਣਾ ਹੈ ਕਿਉਂਕਿ ਇਹ ਸਭ ਕੁਝ ਹੁੰਦਾ ਹੈ ਨਾ ਜੀਣਾ ਅਤੇ ਮਰਨਾ ਇਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੀ ਹੁੰਦਾ ਹੈ ਬਿਨਾ ਪ੍ਰਮਾਤਮਾ ਦੇ ਹੁਕਮ ਤੋਂ ਕੁਝ ਵੀ ਨਹੀਂ ਹੋ ਸਕਦਾ ਪ੍ਰਮਾਤਮਾ ਦਾ ਹੁਕਮ ਉਸ ਦੇ ਅਨੁਸਾਰ ਹੀ ਇਨਸਾਨ ਧਰਤੀ ਤੇ ਆਉਂਦਾ ਹੈ ਤੇ ਪ੍ਰਮਾਤਮਾ ਦੇ ਹੁਕਮ ਅਕਾਲਪੁਰਖ ਵਾਹਿਗੁਰੂ ਦੇ ਹੁਕਮ ਦੇ ਰਾਹੀਂ ਹੀ ਇਨਸਾਨ ਇਸ ਧਰਤੀ ਤੋਂ ਚਲਾ ਜਾਂਦਾ ਹੈ ਸਾਤਸੰਗ ਜੀ ਦੱਸਦੀ ਹੈ ਕਿ ਜਿਵੇਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਬਾਣੀ ਦੇ ਵਿੱਚ ਤੁਕ ਆਉਂਦੀ ਹੈ ਜਪਜੀ ਸਾਹਿਬ ਦੀ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਣਾਕਾਰ ਹੁਕਮ ਨਾ ਕਿਹਾ ਜਾਏ ਬਹੁਤ ਸਾਰੇ ਐਦਾਂ ਦੀਆਂ ਤੁਕਾਂ ਨੇ ਜੋ ਸਾਨੂੰ ਸਿੱਧੇ ਸਪਸ਼ਟ ਤੌਰ ਤੇ ਦੱਸਦੀਆਂ ਨੇ ਕਿ ਭਈ ਪ੍ਰਮਾਤਮਾ ਦੇ ਹੁਕਮ ਤੋਂ ਬਿਨਾਂ ਪਤਾ ਹੀ ਨਹੀਂ ਹੁੰਦਾ ਹੁਣ ਗੱਲ ਵੀ ਹਜੂਰ ਸਾਹਿਬ ਦੀ ਉਥੇ ਬੱਕਰਾ ਝਟਕਾਇਆ ਜਾਂਦਾ ਬਹੁਤ ਸਾਰੇ ਲੋਕ ਇਸ ਦਾ ਵਿਰੋਧ ਵੀ ਕਰਦੇ ਨੇ ਕਿ ਨਿਹੰਗ ਸਿੰਘ ਉਥੇ ਬੱਕਰਾ ਝਟਕਾਉਂਦੇ ਨੇ ਇਹ ਬਿਲਕੁਲ ਗਲਤ ਕਰ ਰਹੇ ਨੇ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਮਤ ਨੇ ਪਰ ਜੇਕਰ ਆਪਾਂ ਬਾਣੀ ਦਾ ਜ਼ਿਕਰ ਕਰੀਏ ਬਾਣੀ ਦੇ ਵਿੱਚ ਦੋਨੋਂ ਤਰੀਕੇ ਦੀ ਗੱਲਾਂ ਆਉਂਦੀਆਂ ਨੇ ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣਾ ਕਿ ਮਾਸ ਮਾਸ ਦੇ ਪਿੱਛੇ ਕੋਈ ਤਾਂ ਕਹਿੰਦੇ ਨੇ ਕਿ ਮਾਸ ਖਾਣਾ ਚਾਹੀਦਾ ਹੈ ਕੋਈ ਕਹਿੰਦੇ ਨੇ ਮਾਸ ਨਹੀਂ ਖਾਣਾ ਚਾਹੀਦਾ ਇਹ ਤਾਂ ਮੂਰਖਾਂ ਦਾ ਵਿਸ਼ਾ ਹੈ ਠੀਕ ਹੈ ਪਹਿਲਾ ਪਾਣੀ ਜੀਵ ਹੈ ਉਹ ਪਾਣੀ ਦੇ ਵਿੱਚ ਵੀ ਤਾਂ ਜੀਵ ਹੈ ਗੋਭੀ ਦੇ ਵਿੱਚ ਵੀ ਤਾਂ ਜੀਵ ਹੈ ਤੇ ਬੱਕਰੇ ਦੇ ਵਿੱਚ ਵੀ ਜੀਵ ਹੈ ਇਹ ਵੀ ਬਾਣੀ ਤੇ ਲਿਖਿਆ ਹੋਇਆ ਹੈ ਦੂਜੇ ਪਾਸੇ ਜੇਕਰ ਗੱਲ ਕਰੀਏ ਆਪਾਂ ਕਬੀਰ ਸਾਹਿਬ ਦੀ ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਦਰਜ ਹੈ ਜੇ ਸਭ ਮੈਂ ਏਕ ਖੁਦਾਏ ਕਹਿਤ ਹੈ ਫਿਰ ਕਿਉਂ ਮੁਰਗੀ ਮਾਰਿਆ ਕਿ ਜੇ ਤੂੰ ਸਾਰਿਆਂ ਦੇ ਵਿੱਚ ਕਹਿਣਾ ਹੈ ਕਿ ਇੱਕ ਖੁਦਾ ਹੈ ਖੁਦਾ ਕਣਕਣ ਵਿੱਚ ਵਸਦਾ ਹੈ ਫਿਰ ਤੂੰ ਮੁਰਗੀ ਦੇ ਵਿੱਚ ਵੀ ਖੁਦਾ ਹੈ ਦੋਸ ਤੂੰ ਕਿਉਂ ਮਾਰਦਾ ਹੈ ਹੁਣ ਗੱਲਾਂ ਦੋਨੇ ਪਾਸੇ ਆ ਹੁਣ ਆਪਾਂ ਇੱਕ ਵਿਸ਼ਾ ਤਾਂ ਮੰਨ ਲਿਆ ਕਿ ਗੁਰੂ ਸਾਹਿਬ ਕਹਿੰਦੇ ਨੇ ਕਿ ਮਾਸ ਮਾਸ ਕਰ ਜਿਹੜੇ ਮੂਰਖ ਝਗੜਦੇ ਨੇ ਇਹ ਮੂਰਖਾਂ ਦਾ ਵਿਸ਼ਾ ਹੈ ਪਰ ਦੂਜੇ ਪਾਸੇ ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੇ ਤੂੰ ਸਾਰਿਆਂ ਦੇ ਵਿੱਚ ਉਸ ਪ੍ਰਮਾਤਮਾ ਦੀ ਜੋਤ ਨੂੰ ਦੇਖਦਾ ਹੈਂ ਤੇ ਫਿਰ ਤੂੰ ਮੁਰਗੀ ਕਿਉਂ ਮਾਰਦਾ ਹੈਂ ਕਿ ਉਸ ਮੁਰਗੀ ਨੂੰ ਮਾਰ ਕੇ ਤੂੰ ਕਿਉਂ ਖਾਣਾ ਹੈ ਹੁਣ ਦੋਨੋਂ ਤੁਕਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖੀਆਂ ਹੋਈਆਂ ਨੇ ਤੇ ਆਪਾਂ ਨੂੰ ਕਨਗਿਦਰ ਪਾਸ਼ਾ ਨੇ ਕੀ ਕਿਹਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ ਜੋ ਪ੍ਰਭ ਕੋ ਮਿਲਬੋਚ ਹੈ ਖੋਜ ਸ਼ਬਦ ਮੈਨੇ ਉਸ ਸ਼ਬਦ ਦੇ ਵਿੱਚੋਂ ਖੋਜੋ ਕਿ ਸਾਨੂੰ ਗੁਰੂ ਕੀ ਕਹਿ ਰਿਹਾ ਗੁਰੂ ਗ੍ਰੰਥ ਸਾਹਿਬਹਾਰਾਏ ਦੇ ਵਿੱਚ ਜਿੱਥੇ ਸਾਨੂੰ ਇਹ ਕਿਹਾ ਜਾ ਰਿਹਾ ਕਿ ਮਾਸ ਮਾਸ ਕਰ ਮੂਰਖ ਝਗੜੇ ਉਹਦੇ ਪਾਸੇ ਜੇ ਸਭ ਮੈਂ ਇੱਕ ਖੁਦਾਏ ਕਹਤਾ ਫਿਰ ਕਿਉਂ ਮੁਰਗੀ ਮਾਰੇ ਦੋਨੋਂ ਗੁਰੂ ਗ੍ਰੰਥ ਸਾਹਿਬਹਾਰਾਏ ਵਿੱਚ ਲਿਖਿਆ ਹੋਇਆ ਹੁਣ ਇੱਥੇ ਇਨਸਾਨ ਦੇ ਮਨ ਦੇ ਵਿੱਚ ਵਿਚਾਰ ਪੈਦਾ ਹੋ ਜਾਂਦੀ ਹੈ ਕਿ ਹੁਣ ਅਸੀਂ ਕਰੀਏ ਕੀ ਕਿ ਅਸੀਂ ਮਾਸ ਖਾਈਏ ਜਾਂ ਛੱਡੀਏ ਜਾਂ ਫਿਰ ਨਾ ਖਾਈਏ ਵਿਚਾਰੇ ਹੁੰਦੀ ਹੈ ਪਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਹਜੂਰ ਸਾਹਿਬ ਦੇ ਵਿੱਚ ਬੱਕਰਾ ਕਿਉਂ ਚਟਕਾਉਂਦੇ ਨੇ ਹਜ਼ੂਰ ਸਾਹਿਬ ਦੇ ਵਿੱਚ ਬੱਕਰੇ ਦੀ ਮਰਿਆਦਾ ਕਰਨ ਤੋਂ ਬਣੀ ਜਦੋਂ ਜੰਗਾ ਚੱਲਦੀਆਂ ਹੁੰਦੀਆਂ ਸੇ ਉਦੋਂ ਖਾਣ ਪੀਣ ਦੀਆਂ ਵਸਤੂਆਂ ਪਦਾਰਥ ਨਹੀਂ ਹੁੰਦੇ ਸੀ। ਉਹਨਾਂ ਸਮਿਆਂ ਦੇ ਵਿੱਚ ਛਤਰੀਏ ਭੋਜ ਗਿਆ ਜਾਂਦਾ ਸੀ ਵੀ ਤੁਸੀਂ ਆਪਣੇ ਆਪ ਨੂੰ ਜਿੰਦਾ ਰੱਖਣ ਦੇ ਲਈ ਮਾਸ ਦਾ ਸੇਵਨ ਕਰ ਸਕਦੇ ਹੋ। ਤੁਸੀਂ ਝਟਕਾ ਖਾ ਸਕਦੇ ਹੋ। ਝਟਕਾ ਕਰਕੇ ਖਾਣਾ ਹਲਾਲ ਨਹੀਂ ਕਰਨਾ। ਹਲਾਲ ਨਾਲ ਤੜਪ ਧੜਫਕੇ ਜਾਨਵਰ ਦੀ ਮੌਤ ਹੁੰਦੀ ਹੈ। ਝਟਕੇ ਨੇ ਇੱਕ ਝਟਕੇ ਵਿੱਚ ਉਸ ਦਾ ਕਲਿਆਣ ਹੋ ਜਾਂਦਾ ਹੈ। ਪਰ ਹੁਣ ਤਾਂ ਖਾਣ ਦੇ ਹੋਰ ਵੀ ਬਹੁਤ ਸਾਰੇ ਪਦਾਰਥ ਹੈ। ਹੁਣ ਜਿਹੜੇ ਖਾਂਦੇ ਨੇ ਸਿਰਫ ਤੇ ਸਿਰਫ ਆਪਣੇ ਜੀਬ ਦੇ ਸਵਾਦ ਦੇ ਲਈ ਖਾਂਦੇ ਨੇ ਉਸ ਸਮੇਂ ਮਜਬੂਰੀ ਹੁੰਦੀ ਸੀ ਉਸ ਸਮੇਂ ਇਹ ਸੀ ਕਿ ਜਿਹੜਾ ਵੀ ਕੋਈ ਇਸ ਨੂੰ ਖਾਂਦਾ ਸੀ ਮਜਬੂਰੀ ਦੇ ਵਿੱਚ ਖਾਂਦਾ ਸੀ ਪਰ ਅੱਜ ਕੱਲ ਜੀਬ ਦੇ ਸਵਾਦ ਦੇ ਲਈ ਇਹ ਸਭ ਕੁਝ ਖਾਇਆ ਜਾਂਦਾ ਹੈ ਸੋ ਸਾਧ ਸੰਗਤ ਜੀ ਤੁਸੀਂ ਆਪਣੇ ਵਿਚਾਰ ਕੀ ਰੱਖਦੇ ਹੋ ਕਿ ਜੋ ਹਜੂਰ ਸਾਹਿਬ ਵਿਖੇ ਬੱਕਰਾ ਝਟਕਾਉਂਦੇ ਨੇ ਜਾਂ ਬਹੁਤ ਸਾਰੇ ਨਿਹੰਗ ਸਿੰਘ ਵੀ ਅੱਜਕੱਲ ਮਾਸ ਮਦਰਾ ਦਾ ਸੇਵਨ ਕਰਦੇ ਨੇ ਤੁਹਾਡੇ ਇਸ ਬਾਰੇ ਵਿਚਾਰ ਕੀ ਨੇ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ ਧੰਨਵਾਦ